ਨਮਸਕਾਰ ਤੁਸੀਂ ਦੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਐਸਐਸਲਾਮਾਬਾਦ ਐਫਆਈਆਰ ਨੰਬਰ 60 632025 ਅੰਡਰ ਸੈਕਸ਼ਨ 103 1 324 4 191 3 ਤੇ 190 ਬੀਐਨਐਸ ਇਹਦੇ ਵਿੱਚ ਮਾਮਲਾ ਇਹ ਹੈਗਾ ਕਿ 6 ਪੰਜ ਤਰੀਕ ਨੂੰ 5 ਮਾਰਚ 2025 ਨੂੰ ਸ਼ਾਮ ਦੇ तकरीबन 6:30 7 ਵਜੇ UT ਮਾਰਕੀਟ 'ਚ ਨੋ ਮੁੰਡੇ ਫਿਰ ਰਹੇ ਸੀ ਉਹਨਾਂ 'ਚੋਂ ਕਈ ਮੁੰਡੇ ਨਿਹੰਗ ਦੇ ਬਾਣੇ ਸਿਗੇ ਤੇ ਉਹਨਾਂ ਕੋਲ ਇੱਕ ਇਨੋਵਾ ਕਾਰ ਸੀਗੀ ਉਹ ਆਪਣੀ ਕਾਰ ਤੇ ਜਾ ਰਹੇ ਸੀ ਤੇ ਪਿੱਛੇ ਮਾਰਨਿੰਗ ਪਾਕ ਦੇ ਲਾਗੇ ਉਹ ਉਹਨਾਂ ਨਾਲ ਇੱਕ ਕਾਰ ਟਕਰਾਈ Swift ਕਾਰ ਜਿਹਦਾ ਸਵਾਰ ਲਖਪ੍ਰੀਤ ਸਿੰਘ ਸੀਗਾ ਉਹ ਆਪਣੇ ਇੱਕ ਦੋਸਤ ਨਾਲ ਸੀਗਾ ਤੇ ਜਦੋਂ ਕਾਰ ਦੀ ਟੱਕਰ ਹੋਈ ਤੇ ਇਹਨਾਂ ਦੋਨੋਂ ਧਿਰਾਂ ਦੀ ਲੜਾਈ ਹੋਈ ਤੇ ਜਿਹੜੇ ਅਕਿਊਜ਼ਡ ਹੈਗੇ ਆ सुरेंद्र ਸਿੰਘ ਕੁਲਦੀਪ ਸਿੰਘ ਤੇ ਜਿਹੜੇ ਸਾਥ ਹੋਰ ਨੇ ਉਹ ਉਹਨਾਂ ਨੇ ਕਾਫੀ ਕਿਰਪਾਨਾਂ ਮਾਰੀਆਂ ਲਖਪ੍ਰੀਤ ਸਿੰਘ ਨੂੰ ਤੇ ਉਸ ਤੋਂ ਬਾਅਦ ਜਦੋਂ ਲਖਪ੍ਰੀਤ ਸਿੰਘ ਜ਼ਖਮੀ ਹੋ ਗਿਆ ਇਹਨੂੰ ਹਸਪਤਾਲ ਲੈ ਕੇ ਗਏ ਤੇ ਹਸਪਤਾਲ ਜਾਂਦੇ ਹੀ ਇਹਨੂੰ ਡਿਕਲੇਅਰਡ ਡੈੱਡ ਕਰਤਾ ਤੇ ਅੱਛੇ ਜਿਹੜੇ ਲਖਪ੍ਰੀਤ ਸਿੰਘ ਆ ਉਹਦੀ ਵਾਈ ਬਲਜਿੰਦਰ ਖੌਰ ਜਿਹੜੇ ਕਿ ਇੱਕ ਪੀਜੀਸ ਰਹਿੰਦੇ ਸੀ ਤੇ ਉਹਨੇ ਜਦੋਂ ਕੰਪਲੇਂਟ ਕੀਤੀ ਥਾਣੇ ਤੇ ਪੁਲਿਸ ਨੇ ਐਕਸ਼ਨ ਲੈਂਦੇ ਨਾਲ ਸਾਰੀ ਅ ਸੁਰਿੰਦਰ ਸਿੰਘ ਅਲਾਈਸ ਲਵ ਤੇ ਕੁਲਦੀਪ ਸਿੰਘ ਅਲਾਈਸ ਸੇਵਾ ਸਿੰਘ ਨੂੰ ਅਰੈਸਟ ਕੀਤਾ ਤੇ ਹੁਣੇ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਤੋਂ ਸਾਨੂੰ ਪਤਾ ਚੱਲਿਆ ਕਿ ਇਹਨਾਂ ਦੀ ਜਿਹੜੀ ਟੱਕਰ ਹੋਈ ਸੀ ਕਾਰ ਦੀ ਉਹਦੇ ਨਾਲ ਟਕਰਾਸ਼ ਰੂਹੀ ਤੇ ਫਿਰ ਕਤਲ ਹੋ ਗਿਆ ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ ਇੰਡੀਅਨ ਟੀਵੀ ਨਿਊਜ਼ ਪੰਜਾਬ